ਹਾਂਜੀ ਸਰ, ਜੋ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਮੇਰੀ ਦੁਕਾਨ 'ਤੇ ਸਵੇਰੇ ਮੈਨੂੰ ਸਾਢੇ ਸੱਤ ਵਜੇ ਮੇਰੇ ਪੜੋਸੀ ਦਾ ਟੈਲੀਫੋਨ ਗਿਆ, ਤੁਹਾਡੀ ਸ਼ਟਰ ਜਿਹੜਾ ਵਾ ਉਹ ਚੁੱਕਿਆ ਦਾ ਵਾ। ਸੱਬਲ ਲਾ ਕੇ ਉਹਨੇ, ਚੋਰ ਨੇ ਸੱਬਲ ਲਾ ਕੇ ਜਿਹੜਾ ਸ਼ਟਰ ਨੂੰ ਚੁੱਕਿਆ ਸੀ। ਜਿਹਲੇ ਅਸੀਂ ਦੁਕਾਨ 'ਤੇ ਆਏ ਹਾਂ, ਅਸੀਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ ਵਾ, ਏ ਐਸ ਆਈ ਆ ਕੇ ਆਪਣਾ ਮੌਕਾ ਵੇਖ ਗਏ ਸੀ। ਉਸ ਤੋਂ ਬਾਅਦ ਅਸੀਂ ਸ਼ਟਰ ਨੂੰ ਚੁੱਕ ਕੇ ਅੰਦਰ ਆਏ ਹਾਂ। ਜਿਹਲੇ ਅੰਦਰ ਆਏ ਹਾਂ ਅਤੇ ਦੇਖਿਆ ਸਾਡਾ ਬਾਕੀ ਦਾ ਸਾਰਾ ਤਕਰੀਬਨ ਸਮਾਨ ਬਚਾ ਸੀ। ਸਾਡੇ ਪੰਜ ਚਾਰ ਜਾਂ ਪੰਜ ਮੋਬਾਇਲ ਨਵੇਂ ਉਹ ਗਏ ਨੇ, ਇੱਕ ਗੋਲਕ ਸੀ ਉਹ ਤੋੜੀ ਉਹਨੇ, ਇੱਕ ਲੈਪਟੋਪ ਦਾ ਖੜ੍ਹਨ ਦੀ ਕੋਸ਼ਿਸ਼ ਕੀਤੀ ਸੀ। ਇੱਕ ਮੋਬਾਇਲ ਦਾ ਡੱਬਾ ਸਾਨੂੰ ਉਹ ਖਾਲੀ ਬਾਹਰ ਮਿਲਿਆ ਵਾ, ਜਿਹਦੇ ਵਿੱਚ ਮੋਬਾਇਲ ਨਵਾਂ ਸੀ ਸਾਡਾ ਪੰਜਾਂ ਮੋਬਾਇਲਾਂ ਦੇ ਵਿੱਚੋਂ। ਉਹ ਮੋਬਾਇਲ ਉਹਨੇ ਨਾਲ ਲੈ ਗਿਆ ਅਤੇ ਖਾਲੀ ਡੱਬਾ ਬਾਹਰ ਸੁੱਟ ਗਿਆ, ਜਿਹੜਾ ਸਾਨੂੰ ਮਿਲਿਆ ਵਾ। ਉਹ ਅਸੀਂ ਹੁਣ ਪੁਲਿਸ ਨੂੰ ਇਨਫਾਰਮ ਕਰਾਂਗੇ ਉਹਦਾ I M E number, ਉਹ ਤੋਂ ਜੇ ਕੋਈ ਟਰੇਸ ਹੋ ਸਕਿਆ। ਨਾਲ ਸਾਡੇ ਏਅਰਬਡਸ ਨੇ ਕੋਈ ਸੱਤ ਅੱਠ, ਉਹ ਲੈ ਗਿਆ। ਕਰੀਬ ਕਰੀਬ ਕੋਈ ਲੱਖ ਕੁ ਰੁਪਏ ਦਾ ਸਾਡਾ ਸਮਾਨ ਸੀ ਜਿਹੜਾ ਉਹ ਲੈ ਗਿਆ।
ਕੋਈ ਨਗਦੀ ਵੀ ਗਈ?
ਨਗਦੀ ਸਾਡੀ ਕੋਈ ਨਹੀਂ, ਉਹ ਗੋਲਕ ਦੇ ਵਿੱਚ ਜਿਹੜੀ ਨਗਦੀ ਸੀ ਨਾ ਸਾਡੀ, ਉਹ ਹੀ ਗਈ ਹੈ।
ਕਿੰਨੀ ਕੁ ਸੀ?
ਉਹ ਗੋਲਕ ਦੇ ਵਿੱਚ ਅੰਦਾਜ਼ਾ ਕੀ ਦੱਸ ਸਕਦੇ, ਵੀਹ ਹਜ਼ਾਰ ਹੈ, ਪੱਚੀ ਹਜ਼ਾਰ ਹੈ। ਉਹ ਅਸੀਂ ਆਪਣੇ ਗੋਲਕ ਪਈ ਦੀ ਸੀ ਅੰਦਰ, ਪਰਮਾਤਮਾ ਦੇ ਨਾਂ ਦੀ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਕੀ ਕਰਨੀ, ਅੱਗੇ ਵੀ ਇੱਕ ਵਾਰੀ ਮੇਰੀ ਦੁਕਾਨ ਤੋਂ ਚੋਰੀ ਹੋ ਚੁੱਕੀ ਬਾਰਾਂ ਸਾਲ ਪਹਿਲਾਂ, ਅਤੇ ਪ੍ਰਸ਼ਾਸਨ ਨੇ ਉਦੋਂ ਨਹੀਂ ਮੇਰਾ ਕੋਈ ਸਾਥ ਦਿੱਤਾ। ਹੁਣ ਮੈਂ ਪ੍ਰਸ਼ਾਸਨ ਕੋਲ ਕੀ ਮੰਗ ਕਰਾਂਗਾ? ਮੇਰੇ ਉਦੋਂ ਵੀ ਸਾਰੀ ਦੁਕਾਨ ਜਿਹੜੀ ਚੋਰੀ ਕਰਕੇ ਲੈ ਗਏ ਸੀ ਬਾਰਾਂ ਸਾਲ ਪਹਿਲਾਂ ਕਰੀਬ, ਉਦੋਂ ਵੀ ਮੇਰਾ ਕੋਈ ਇੱਕ ਪੀਸ ਨਹੀਂ ਛੱਡ ਗਏ। ਪਰ ਅੱਜ ਮੇਰਾ ਇਹ ਪਰਮਾਤਮਾ ਨੇ ਮੇਰਾ ਬੜਾ ਸਾਥ ਦਿੱਤਾ ਕਿ ਮੇਰਾ ਬਾਕੀ ਸਮਾਨ ਬਚ ਗਿਆ। ਸਿਰਫ ਮੇਰੇ ਪੰਜ ਕੁ ਮੋਬਾਇਲ ਔਰ ਸੱਤ ਅੱਠ ਏਅਰਬਡਸ ਲੈ ਗਏ ਨੇ, ਜਿਹੜਾ ਕਿ ਕਰੀਬ ਕਰੀਬ ਇੱਕ ਲੱਖ ਰੁਪਏ ਦੇ ਕਰੀਬ ਕਰੀਬ ਸਮਾਨ ਹੈ।
ਬਾਕੀ ਕੋਈ ਸੀਸੀਟੀਵੀ ਵੀ
ਸੀ ਸੀ ਟੀ ਵੀ ਦੀਆਂ ਸੀ ਸੀ ਟੀ ਵੀ ਦੀ ਉਹ 'ਚ ਸਾਰੀਆਂ ਫੁਟੇਜ ਆਈ ਦੀਆਂ ਨੇ ਸਾਡੇ ਕੋਲ। ਆਉਂਦੇ ਦੀ ਵੀ ਇੱਥੋਂ ਤੱਕ ਆਈ, ਉਹਦੀ ਅੰਦਰ ਦੀ ਸਾਰੀ ਜੋ ਉਹਨੇ ਕੀਤਾ ਵਾ ਸਾਰੀ ਉਹਦੀ ਫੁਟੇਜ ਹੈਗੀ ਹੈ, ਰਿਕਾਰਡਿੰਗ, ਉਹ ਅਸੀਂ ਸਾਡੇ ਕੋਲ ਹੈ। ਅਸੀਂ ਪੁਲਿਸ ਨੂੰ ਵੀ ਦਿਆਂਗੇ ਉਹ।
ਪੁਲਿਸ ਕੰਪਲੇਂਟ ਹੋ ਗਈ ਦੀ ਹੈ?
ਪੁਲਿਸ ਕੰਪਲੇਂਟ ਕਰਨੀ ਹੈ ਜੇ। ਅਸੀਂ ਤਾਂ ਆਪਣੇ ਤੌਰ 'ਤੇ ਪਹਿਲਾਂ ਸੀ ਸੀ ਟੀ ਵੀ ਬਾਕੀ ਬਾਜ਼ਾਰ ਦੇ ਵੇਖਦਾ ਪਿਆ ਸੀ ਕਿ ਕਿਤੇ ਨਜ਼ਰ ਆ ਜਾਏ ਕਿਤੇ, ਬਗੈਰ ਬੱਧੇ ਮੂੰਹ ਮੂੰਹ ਉਹਨੇ ਬੰਨ੍ਹਿਆ ਦਾ, ਜਿਹਦੇ ਕਰਕੇ ਸਾਨੂੰ ਪਹਿਚਾਣ 'ਚ ਨਹੀਂ ਆਉਣ ਡਿਆ ਹੈਗਾ।
ਉਹ ਪਿਛਲੇ ਉੱਧਰਲੀ ਸਾਈਡ ਲੱਗੇ ਦਾ, ਉਹ ਫਿਰ ਆਹ ਵਾਲਾ ਕੈਮਰਾ ਜਾਣਾ ਉੱਧਰ।
ਦੋ ਮਿੰਟ ਰੁਕ ਜਾ, ਉਹਦੇ ਬਾਅਦ ਚੋਂ ਕੱਢ ਲਾਂਗੇ।
ਉਹਨੇ ਪਹਿਲਾਂ ਆ ਕੇ ਸਾਰੇ ਦਰਾਜ ਫਰੋਲੇ।
ਹੂੰ।
ਉਹ ਪੈਸੇ ਪੂਸੇ ਚੋਰੀ ਕਰਨ ਆਇਆ ਜਾਂ
ਹੂੰ।
ਲੈ ਗਿਆ ਨਾ ਮੋਬਾਈਲ, ਲੈ ਗਿਆ ਨਾ।
ਆਹੋ, ਜੇ ਲੱਭਾ ਕੋਈ ਪੈਸੇ ਮੋਬਾਈਲ ਲੈ ਕੇ ਚੁੱਕ।
ਉਹ ਫਿਰ ਕੁਛ ਨਹੀਂ ਮਿਲਿਆ ਤੇ ਫਿਰ ਉਹਨੇ ਫੋਨ ਪਹਿਲਾਂ ਫੋਨਾਂ ਵੱਲ ਨਹੀਂ ਆਇਆ।
ਇੱਥੇ ਸਾਰੇ ਚੈੱਕ ਵੀ ਕਰਦੇ ਰਹਿੰਦੇ ਰਾਤ ਨੂੰ।
ਮੈਂ ਕਿਹਾ ਇਹ ਇਹ ਉੱਠਦਾ, ਇਹ ਕਰਦਾ, ਮੈਂ ਉੱਠਣਾ, ਮੈਂ ਵੀ ਕਰ ਲੈਂਦਾ ਵਾ।
ਚੈੱਕ ਕਰ ਲੈਂਦੇ।
ਉਹਨੇ ਥੱਲਿਓਂ ਕੁਛ ਕੱਢ ਕੇ ਜੇਬ 'ਚ ਪਾਇਆ ਪਿਛਲੀ।
ਕਿੰਨਾ ਕੁ ਟਾਈਮ ਬੰਦਾ ਵੇਖਦਾ ਹੀ ਹੈ ਨਾ ਯਾਰ।
ਇੱਕ ਅੱਧਾ ਮਿੰਟ ਵੇਖਿਆ, ਇਹ ਬਾਅਦ ਖੁੱਲੀ ਦੁਕਾਨ ਬੰਦ ਆ ਵੀ ਠੀਕ ਹੈ।
ਇਹ ਪੰਜ ਕੈਮਰੇ ਲੱਗੇ ਦੇ ਨੇ, ਦੋ ਬਾਹਰ ਲਵਾਤੇ ਇਹਨਾਂ ਨੇ, ਕਹਿੰਦੇ ਪਾਪਾ ਬਾਹਰ ਲਵਾ ਦਈਏ ਦੋ।
ਬਹੁਤ ਜ਼ਰੂਰੀ ਹੈ।
ਅੱਗੇ ਇੱਕ ਹੀ, ਦੋ ਲਵਾਏ ਬਾਹਰ।
ਆਪਣੇ
ਇਹ ਸੱਬਲ ਵੀ ਫਿਰ ਉਹ ਜਿਹੜੀ ਭੈਣ ਦਾ ਯਾਰ ਕੋਲੋਂ ਲਿਆ ਇਹ?
ਪਿੱਛੋਂ ਲੈ ਕੇ ਆਇਆ।
ਪਿੱਛੋਂ ਲੈ ਕੇ ਆਇਆ, ਫੜੀ ਦੀ ਉਹਨੇ ਹੱਥ ਪਹਿਲੇ।
ਭੈਣ ਨੂੰ ਪੂਰੀ ਤਿਆਰੀ ਦਾ ਹਿਸਾਬ ਹੋ ਗਿਆ, ਬੋਲੀ ਫੜੀ ਦੀ ਏਡੀ ਵੱਡੀ।
ਕਿਸੇ ਨੂੰ ਕੀ ਪਤਾ ਲੱਗਣਾ ਭੈਣ ਚੋ ਬਾਂਸ ਫੜਿਆ ਕੀ ਫੜਿਆ।
ਲਾਈਟ ਬੰਦ ਕਰੀ ਮਾੜੀ ਜਿਹੀ, ਉੱਤੋਂ ਲਾਈਟ ਪੈ ਹੋਰ ਦੂਜੀ ਹਾਂ।
ਭੈਣ ਚੋ ਕਿੱਡੀ ਤਸੱਲੀ ਨਾਲ ਲੱਗਾ ਦਾ ਵੀ ਹੋ ਜਾਂਦਾ ਪੁੱਤਰ।
ਉਹਨੇ ਕੀ ਕੱਢਿਆ ਉਹਨੇ?
ਹੈਂ?
ਉਹ ਏਟੀਐਮ ਕਾਰਡਾਂ ਵਾਲੇ ਵੀ ਲੈ ਗਿਆ ਸੀ ਸਾਲਾ।
ਕਾਰਡ ਸਾਰੇ ਲੈ ਗਏ ਦਾ।
ਆਹੋ।
ਉਹ ਸਾਰੇ ਹੀ ਲੈ ਗਏ।
ਹੈ।
ਕਾਰਡ ਬੰਦ ਕਰਾਉਣੇ ਪੈਣੇ ਸਾਰੇ।
ਕੀ ਲੈ ਗਿਆ?
ਕਾਰਡ।
ਏਟੀਐਮ ਕਾਰਡ ਵਾਲਾ ਨਾ ਉਹ ਸਾਰੇ ਉਹਨੇ ਜੇਬ 'ਚ ਪਾਇਆ ਸਾਲੇ ਨੇ।
ਕ੍ਰੈਡਿਟ ਕਾਰਡਾਂ ਵਾਲਾ ਸਾਰਾ ਹੀ।
ਵਾਈਫਾਈ ਤੇ ਨਹੀਂ ਹੈ ਇਹਨਾਂ 'ਚ ਕੋਈ? ਵਾਈਫਾਈ ਤੇ ਨਹੀਂ ਹੈਗਾ ਕੋਈ ਕੋਈ ਵੀ ਕਾਰਡ?
ਸਾਰੇ ਵਾਈਫਾਈ।
ਤੇ ਬੰਦ ਕਰਾ ਫਿਰ ਪਹਿਲਾਂ ਉਹਨੂੰ। ਵਾਈਫਾਈ ਦੇ ਵਿੱਚੋਂ ਪੇਮੈਂਟ ਹੋਣੀ ਹੈ, ਵਾਈਫਾਈ ਦੇ ਪਾਸਵਰਡ ਦੀ ਲੋੜ ਹੀ ਨਹੀਂ ਪੈਂਦੀ।
ਉਹ ਤੋਂ ਦੋ ਹਜ਼ਾਰ ਤੱਕ ਮੇਰੇ ਖਿਆਲ ਨਿਕਲ ਜਾਣਾ।
ਤੁਹਾਡੀ ਆਹ ਜੇਬ 'ਚ ਪਿਆ ਦਾ ਵਾ ਤੇ ਮੈਂ ਆਉਂ ਸਕੈਨ ਕਰ ਲੈਣਾ।
ਅੱਛਾ।
ਹਾਂ, ਅੱਜ ਕੱਲ੍ਹ ਫੈਸਿਲਿਟੀ ਆ ਗਈ ਨਾ ਵੀ ਪਾਸਵਰਡ ਲਾਉਣ ਦੀ ਲੋੜ ਨਹੀਂ ਹੈ। ਬਸ ਆਹ ਜਿੱਦਾਂ ਉਹ ਮਸ਼ੀਨ ਪਈ ਹੈ ਨਾ, ਉਹਦੇ ਲਾਗੇ ਆਉਂ ਕਰਦਾ।
ਇੱਥੇ ਐ ਕਰਨਾ।
ਸਾਰੇ ਕਿੱਸਾ ਬੰਦ ਹੋਏਗੇ ਏਡੀ ਜਲਦੀ।
ਫੋਨ ਕਰਨੇ ਪੈਣੇ ਆ।
ਸਟਾਪ ਪੇਮੈਂਟ ਕਰ ਦੋ।
ਕਰ ਪਾਪਾ ਦੇ।
ਜੀ, ਇੱਕ ਮਿੰਟ ਦੱਸਿਓ ਕੀ ਆ ਗਿਆ। ਮੈਂ ਕਿਹਾ ਕਿ ਦੱਸਿਓ ਯਾਰ, ਮੇਰੇ ਕਾਰਡ ਜਿਹੜੇ ਆ।
ਤੁਹਾਡੇ ਟੈਕਸਟ ਮੈਸੇਜ ਨਹੀਂ ਨਾ ਆਇਆ ਕਿ ਅਜੇ ਤੱਕ ਪੇਮੈਂਟ ਵਿਡਰਾ ਹੋਈ ਹੋਏ?
ਪਾਪਾ, ਤੁਸੀਂ ਵੇਖੋ ਆਪਣੇ ਫੋਨ ਤੇ।
ਆਪਣਾ ਫੋਨ ਵੇਖੋ।
ਤੇ ਉਹ ਬੰਦ ਕਰਾਣੇ, ਹਾਂ, ਉਹ ਉੱਥੇ ਪਿਆ ਸੀ।
ਮੇਰਾ ਫੋਨ ਆਇਆ ਉੱਪਰ।
ਉਹ ਬੰਦ ਕਰਾਣੇ ਕਿੱਦਾਂ ਹੋਣਗੇ?
ਇੱਕ ਮਿੰਟ।
ਨਹੀਂ ਆਇਆ ਨਹੀਂ ਮੈਸੇਜ, ਆਇਆ ਹੁੰਦਾ ਤਾਂ ਤੁਹਾਨੂੰ ਇੱਥੇ ਇੱਥੇ ਸ਼ੋ ਹੋ ਜਾਣਾ।
ਨਹੀਂ ਨਹੀਂ, ਉਹ ਮੇਰੇ
ਚਲੋ ਆਇਆ ਹੋਇਆ ਨਾ, ਮੰਨ ਲਓ ਦੋ ਹਜ਼ਾਰ ਵੀ ਕਰ ਲਿਆ ਹੋਇਆ, ਫਸ ਜਾਏਗਾ। ਏਟੀਐਮ ਦਾ ਪਤਾ ਲੱਗ ਜਾਣਾ, ਮਸ਼ੀਨ ਦਾ ਪਤਾ ਲੱਗ ਜਾਣਾ ਕਿਹੜੀ ਮਸ਼ੀਨ ਤੋਂ ਵੱਜਾ।
ਆਹ ਤੁਸੀਂ ਮੈਨੂੰ ਦੱਸਿਓ ਇੱਕ ਮਿੰਟ ਕਾਰਡਾਂ ਦਾ, ਮਤਲਬ ਕਿ ਵਾਈਫਾਈ ਵਾਲੇ ਤੇ ਨਹੀਂ? ਪੱਕੀ ਗੱਲ ਹੈ, ਆਉਣਾ ਹੋਵੇ ਬਾਅਦ ਚੋਂ ਧੱਕਾ ਨਾ ਨਾ ਹੋ ਜਾਏ।
ਉਨਕਾ ਬੰਦ ਹੀ ਕਰਾ ਦੇ ਫਿਲਹਾਲ।
ਨਹੀਂ, ਕਾਰਡ ਬੰਦ ਕਰਾ ਦਈਏ।
ਇੱਕ ਦੋ ਦਿਨ ਬਾਅਦ ਬੰਦ ਕਰੇ, ਮੁੰਡੇ ਘਰੇ ਪਾ ਲਓ ਠਹਿਰ ਕੇ।
ਉਹ ਕਿੱਦਾਂ ਕਰਾਉਣੀ ਪਏਗੀ?
ਫੋਨ ਕਰਨਾ ਪੈਂਦਾ ਕਾਫੀ।
ਮੈਂ ਇੱਥੋਂ ਦੀ ਨਹੀਂ, ਇੱਥੋਂ ਦੀ ਆਪਣੇ ਫੋਨ ਤੋਂ ਜਿਹੜੀ ਹੈ ਐਪਲੀਕੇਸ਼ਨ ਤੋਂ ਜਾ ਕੇ ਬਲੌਕ ਕਰ ਦੇਣਾ ਕਾਰਡ।
ਟੋਲ ਫ੍ਰੀ ਤੇ ਆ।
ਭਈਆ ਦੇ ਵੀ ਉਹਦੇ ਚ ਹੀ ਨੇ।
ਠੀਕ ਹੈ। ਕੁਛ ਨਹੀਂ, ਕੁਛ ਨਹੀਂ, ਰਾਤੀ ਚੋਰ ਪੈ ਗਿਆ ਜੋ ਪਰ ਮੈਂ ਕਰਦਾ ਤੁਹਾਨੂੰ ਫਿਰ। ਇੱਥੋਂ ਕਰਾ।
ਇਹਦਾ ਮੈਂ ਦਸ ਪੰਦਰਾਂ ਮਿੰਟ ਲਾਏ ਨੇ ਭੈਣ ਚੋਦ।
ਬੜਾ ਟਾਈਮ ਲੱਗਾ।
ਤੇਰੇ ਸਾਹਮਣੇ ਹੀ ਹੈ।
ਅਤੇ ਪੁਲਿਸ ਕੀ ਕਰਨ ਡਈ ਹੈ?
ਭੈਣ ਚੋ ਵਗਦੀ ਰੋਡ ਦੇ ਉੱਤੇ ਵੇਖੋ ਜੀ, ਭੈਣ ਚੋਦ ਗੱਲ ਕਹਿਣ ਵਾਲੀ ਹੈ।
ਲਾਗੇ ਚੌਵੀ ਉੱਥੇ ਨਾਕਾ ਲੱਗਾ ਹੁੰਦਾ ਪੱਕਾ ਹੀ।
ਆਹ ਲੈਪਟਾਪ ਕੱਢਿਆ।
ਹੂੰ।
ਆਹੋ, ਇਹ ਪਾਇਆ ਕੱਚ ਇਹਨੇ।
ਬੈਗ 'ਚ ਪਿਆ ਦਾ ਸੀ ਨਾ।
ਬੈਗ 'ਚ ਪਿਆ ਦਾ ਸੀ ਇਹ ਵਾਲਾ ਲੈਪਟਾਪ।
ਅੱਛਾ, ਬੈਗ 'ਚ ਹੀ ਹੈ। ਇਹ ਮੁੰਡਾ ਪੰਜੀ ਛੱਬੀ ਸਾਲ ਦਾ ਹੀ ਹੈ।
ਹੂੰ।
ਭੈਣ ਚੋਦ ਨੂੰ ਕੋਈ ਡਰ ਨਹੀਂ ਹੈਗਾ।
ਬਹੁਤ ਟਾਈਮ ਰਿਹਾ।
ਅਸਲ ਚ ਅੰਦਰ ਵੜ ਗਿਆ ਤਾਂ ਨਾ ਉਹਨੂੰ ਆ ਵੀ ਹੁਣ ਅੰਦਰ ਵੜਨ ਦਾ ਕਾਹਦਾ ਡਰ ਹੈ।
ਆਵੇ ਆ ਚੁੱਕਿਆ ਹੀ ਕੁਝ ਨਹੀਂ।
ਆ ਗੋਲਕ।
ਗੋਲਕ ਪਿੱਛੋਂ।
ਅੱਛਾ, ਗੋਲਕ।
ਹਾਂ, ਉਹਦਾ ਲਿਆਇਆ ਦਾ ਸੀ ਵਿਚਾਰਾ ਉੱਥੋਂ ਅੰਮ੍ਰਿਤਸਰ ਦਿੱਤੀ ਦੀ ਸੀ ਉੱਦਾਂ ਦੀ ਬਦਰੀਨਾਥ ਕੇਦਾਰਨਾਥ ਵਾਲੀ।
ਹੂੰ। ਕੇਦਾਰਨਾਥ।
ਫਿਰ ਇੱਧਰ ਨੂੰ ਆਇਆ।
ਅਜੇ ਇਹਨੇ ਫੋਨ ਲਾਉਣੇ ਆ, ਵੇਖੀ ਉੱਥੋਂ।
ਹੂੰ। ਮਤਲਬ ਫੋਨਾਂ ਦੀ ਪਛਾਣ ਨਹੀਂ ਹੋਏਗੀ ਉਹਨੂੰ।
ਅੰਦਾਜ਼ੇ ਨਾਲ ਲਾਏ ਉਹਨੇ, ਅੰਦਾਜ਼ੇ ਨਾਲ ਲਾਏ ਆ।
ਅੰਦਾਜ਼ੇ ਨਾਲ ਲਾ ਲਿਆ, ਫੋਨ ਦੀ ਪਛਾਣ ਨਹੀਂ ਹੁੰਦੀ। ਜਾਂਦਾ ਜੇ ਜੋ ਅੱਜ ਆਇਆ ਕਹਿੰਦਾ ਨਾ ਲੈ ਜਾਓ।
ਅੰਦਾਜ਼ੇ ਨਾਲ ਹੀ ਹੱਥ ਲੱਗਾ।
ਕੱਚਾ ਹੀ ਥੋੜਾ ਜਿਹਾ ਇਸ ਗੱਲੋਂ ਵੀ ਉਹਨੇ ਪਰਲੇ ਪਾਸੇ ਨਹੀਂ ਗਿਆ ਜਾਂ ਵੱਡੇ ਫੋਨ ਫੋਨ ਨਹੀਂ ਵੇਖੇ ਉਹਨੇ, ਅੰਦਾਜ਼ੇ ਨਾਲ ਬਸ।
India crime news, जुल्म के खिलाफ जंग। आप देख रहे हैं India crime news.